ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਤੇ ਦੋ ਵਿਖਾਉਣੀਆਂ ਸੀ, ਇੱਕ ਆਉਣ ਤੋਂ ਪਹਿਲਾਂ ਚੱਲ ਗਈ ਹੁਣੇ, ਤੇ ਇੱਕ ਆ ਜਰਸੀ ਤੁਹਾਨੂੰ ਵਿਖਾਵਾਂਗੇ ਹੁਣ, ਗੱਭਣ ਆ ਜਿਹੜੀ ਇਹ। ਗੱਲਬਾਤ ਹੁਣ ਆਪਾਂ ਬਗੀਚੇ ਭਾਈ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਇਹਦੇ ਬਾਰੇ ਸਾਰੀ ਡਿਟੇਲ। ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ, ਬਿਲਕੁਲ ਪਿਆਰਾ ਜਿਹਾ ਫੇਸ ਹੈ, ਛੋਟੇ ਛੋਟੇ ਇਹਦੇ ਕੰਨ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ, ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਫੋਨ ਨੰਬਰ 7814424427 ਵੀਰ ਜੀ।
ਠੀਕ ਹੈ।
ਹਾਂਜੀ।
ਤੇ ਇੱਕ ਪਹਿਲਾਂ ਹੀ ਵੇਚਤੀ ਜੀ ਹੁਣ ਤਾਂ?
ਹਾਂਜੀ ਵੀਰ ਜੀ, ਇੱਕ ਸਗੋਂ ਪਹਿਲਾਂ ਵੇਚੀ ਵੱਡੀ 40 ਕਿਲੋ ਵਾਲੀ। ਵੀਰ ਜੀ, ਇਸ ਤਰ੍ਹਾਂ ਹੀ ਬੰਦੇ ਆਪਣੀ ਵੇਂਹਦੇ ਸੀ ਵੀਡੀਓ, ਤੇ ਉਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ ਤੇ ਉਹਨਾਂ ਨੇ ਮੈਨੂੰ ਦੋ ਵਹਿੜਾਂ ਦਿੱਤੀਆਂ ਏ।
ਆਹੋ, ਉਹ ਤਾਂ ਹੀ ਕਹਿੰਦੇ। ਅੱਛਾ ਅੱਛਾ,
ਹਾਂਜੀ, ਇਸ ਤਰ੍ਹਾਂ ਉਹਨੇ ਵੀਡੀਓ ਦੇ ਵਿੱਚ ਨਾ ਉਹਨਾਂ ਮੈਨੂੰ ਫੋਨ ਕੀਤਾ, ਕਹਿੰਦੇ ਵੀਰ ਦੇਣੀਆਂ ਤੈਨੂੰ ਹੀ ਦੇਣੀਆਂ ਆ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਮਤਲਬ ਕਿ ਜਿੰਨੇ ਵੇਚਣੀਆਂ ਵੀ ਤੁਹਾਨੂੰ ਫੋਨ ਲਾ ਲਿਆ ਕਰਨਾ।
ਹਾਂਜੀ ਹਾਂਜੀ, ਉਹ ਵੀ ਮੈਨੂੰ ਫੋਨ ਲਾਇਆ ਕਰੇ ਤੇ ਉਹ ਵੀਰ ਮਤਲਬ ਵੀ ਬਹੁਤ ਆਪਣਾ ਉਹਨਾਂ ਨਾਲ ਪ੍ਰੇਮ ਸੀ।
ਅੱਛਾ ਅੱਛਾ
ਉਹਨਾਂ ਨੇ ਰਾਤੀ ਮੈਨੂੰ ਜੋੜਾ ਦਿੱਤਾ ਸੀ ਤੇ ਇੱਕ ਹੀ ਬੰਦੇ ਪੱਟੀ ਦੇ ਤੇ ਉਹਨਾਂ ਨੇ ਵੀਡੀਓ ਪਾਈ ਤੇ ਉਹ ਲੈ ਗਏ। ਉਹਨਾਂ ਰਾਤ ਹੀ ਮੈਨੂੰ ਸਾਈ ਪਾਤੀ ਉਹਨਾਂ ਨੇ, ਮੈਂ ਉੱਥੇ ਵੀਡੀਓ ਬਣਾ ਕੇ ਪਾਈ ਉਹਨਾਂ ਨੂੰ।
ਅੱਛਾ। ਵੈੜ ਕਾਫੀ ਖੂਬਸੂਰਤੀ ਹੈ ਨਾ,
ਬਹੁਤ ਵਧੀਆ ਵੀਡੀਓ ਤੁਹਾਨੂੰ ਵਿਖਾਈ ਹੈ ਲਾਦੇ ਲੁੰਦੇ ਤੁਸੀਂ ਵੇਖੀ ਜੇ।
ਪੂਰੇ ਚਿੱਟੇ ਰੰਗ ਦੀ ਹੈ ਨਾ, ਪੂਰੀ ਚਿੱਟੀ।
ਬਹੁਤ ਵਧੀਆ ਵੀਰ ਜੀ, ਬਰੀਡ ਬੜੀ, ਤੇ ਇਹ ਜੋੜਾ ਹੀ ਮੈਂ ਉਹਨਾਂ ਕੋਲ ਲਿਆਇਆ ਘਰੋਂ। ਹਾਂਜੀ ਵੀਰ।
ਅੱਛਾ, ਇਹ ਵੀ ਉੱਥੋਂ ਹੀ ਆਈ ਆ।
ਹਾਂਜੀ ਵੀਰ ਜੀ, ਇੱਕੋ ਇੱਕੋ ਘਰ ਚ ਦੋਵੇਂ ਆਈਆਂ। ਇਹਨਾਂ ਸਗੋਂ ਮੈਂ ਧਲਾ ਧੁਲਾ ਪਾਤਾ, ਉਹਨੂੰ ਵੀ ਪਾਇਆ ਸੀ ਫਟਾਫਟਾ।
ਠੀਕ ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਕਿੰਨਵਾਂ ਸੂਆ ਜੇ?
ਇਹਦਾ ਵੀਰ ਜੀ ਉਹ ਦੂਜਾ ਸੂਆ ਦੱਸਦੇ ਜੇ। ਹਾਂਜੀ ਵੀਰ ਜੀ, ਪਿਓਰ ਜੇ ਬਦਾਮੀ ਰੰਗ ਜੇ, ਅੱਖ ਵੇਖੋ ਇਹਦੀਆਂ ਸੁਰਮੇ ਰੰਗੀ ਅੱਖ ਜੇ, ਕਾਲੀ ਅੱਖ ਜੇ ਵੀਰ ਜੀ, ਵੇਖੋ ਕਾਲੀਆਂ ਅੱਖਾਂ ਦੋਵੇਂ।
ਦੂਸਰਾ ਸੂਆ ਆ। ਆਹ ਦੇਖ ਸਕਦੇ ਜੇ, ਜਿਹੜਾ ਕਹਿੰਦੇ ਡੁੰਗ ਵੀ ਪੈਂਦਾ ਵਾ ਇਹਦਾ, ਟੋਇਆ ਜਿਹਨੂੰ ਕਹਿ ਦਿੰਦੇ, ਟੋਇਆ ਵੀ ਪੈਂਦਾ ਵਾ।
ਹਾਂਜੀ, ਬਹੁਤ ਵਧੀਆ। ਹਾਂਜੀ, ਵੇਖੋ ਕੰਨ ਵੇਖੋ ਨਿੱਕੇ ਨਿੱਕੇ।
ਬੋਦੀ ਵਾਲੀ ਵੈੜ ਆ ਜਿਹੜੀ।
ਹਾਂਜੀ,
ਤੇ ਥਣ ਇਹਦੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਆਹ ਦੇਖ ਸਕਦੇ ਸਾਨੂੰ।
ਬਹੁਤ ਵਧੀਆ ਵੀਰ ਜੀ, ਠੰਡੀ ਜੀ। ਆਪਾਂ ਵਿਖਾਉਂਦੇ ਹਾਂ, ਵੇਖੋ ਫੁੱਟ ਫੁੱਟ ਦੇ ਬਾਅਦ ਜੇ ਵੀਰ ਜੀ ਹਫ਼ਤਾ ਇੱਕ ਨਹੀਂ ਜੇ ਸੂੰਦੀ। ਤੇ ਥਣ ਵੀ ਵੀਰ ਜੀ ਮੋਟਾ ਜਿਹਾ ਵਿਖਾਓ, ਮੋਟਾ ਥਣ ਜੀ, ਵਿਖਾ ਦਿੰਦੇ ਆਪਾਂ ਚੰਗੀ ਤਰ੍ਹਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਉਹ ਤੇ ਆਂਦੇ ਵੀ ਅਸੀਂ ਇਹਦੇ ਕੋਲ ਪਹਿਲੇ ਸੂਏ ਕੋਈ ਨਾ 17-18 ਕਿਲੋ ਚੋਇਆ ਜੇ ਇਹਦੇ ਕੋਲ ਪਹਿਲੇ ਸੂਏ ਵੀਰ ਜੀ ਦੱਸਦੇ ਜੇ।
ਅੱਛਾ, ਠੀਕ ਹੈ।
ਤੇ ਜੇ ਹਿਸਾਬ ਨਾਲ ਇਹ ਢਿੱਲਾ ਢੁੱਲਾ ਮੇਰੇ ਹਿਸਾਬ ਨਾਲ ਚਲੋ ਬਹੁਤਾ ਨਹੀਂ, ਇੰਨਾ ਹੀ ਆਪਾਂ ਕਿਸੇ ਨੂੰ ਗਰੰਟੀ ਦੇ ਦਾਂਗੇ। ਥਣ ਵਿਖਾਓ ਵੀਰ ਜੀ,
ਅੱਛਾ, ਬਾਕੀ ਥਣ ਵੀ ਚੰਗਾ ਲੱਗਾ, ਸਾਈਜ਼ ਵੀ ਠੀਕ ਹੈ।
ਬਹੁਤ ਵਧੀਆ ਮੋਟਾ ਥਣ ਜੀ। ਹਾਂਜੀ, ਠੰਡ ਠੁੰਡ ਬੜੀ ਆ, ਮੈਂ ਥੋੜੀ ਨਹੀਂ ਨਵਾਈ ਨਵੂਈ ਨਹੀਂ ਆ, ਮੈਂ ਕਿਹਾ ਵੀ ਡੰਗਰ ਡਾਊਨ ਹੋ ਜਾਂਦਾ।
ਲੈ ਖੋਲੋ ਇੱਕ ਵਾਰੀ ਤੋਰ ਦਈਏ। ਹਾਂ, ਨਹੀਂ ਨਵਾਉਣੀ ਵੀ ਨਹੀਂ ਚਾਹੀਦੀ ਇਹਨਾਂ ਦਿਨਾਂ 'ਚ।
ਹਾਂਜੀ,
ਪੰਜਾਬ ਵਾਲੀ ਜਰਸੀ ਆ ਜਿਹੜੀ।
ਬਹੁਤ ਵਧੀਆ ਜੀ ਬਰੀਡ ਹੈ, ਬਦਾਮੀ ਰੰਗ ਜੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਲੈ ਜੇ। ਇਹ ਫਿਰ ਇੱਥੋਂ ਹੀ ਲਈ ਲੋਕਲ ਹੀ?
ਹਾਂਜੀ ਵੀਰ ਜੀ, ਲੋਕਲ ਹੀ ਲਈਆਂ, ਲਾਗੋਂ ਲਈਆਂ ਆਪਾਂ।
ਠੀਕ ਆ।
ਵਿਖਾਓ ਵੀਰ ਜੀ, ਐ ਬਹੁਤ ਹੀ ਵਧੀਆ ਮੂਰਤੀ ਆ ਤੇ
ਬਾਕੀ ਸੋਹਣੀ ਆ, ਬਾਕੀ ਫਿਰ ਵੀ ਕੋਈ ਵੀਰ ਆਣ ਕੇ ਆਪਣੀ ਪਸੰਦ ਕਰਕੇ।
ਸੋਹਣੀ, ਠੰਡੀ ਠੰਡੀ ਬੜੀ ਜੇ। ਆਹ ਵੇਖੋ ਆ ਵੀਰ ਜੀ, ਹੁਣ ਇਹ ਜੇ ਆਈਆਂ ਤੇ ਵੇਖੋ
ਤੇ ਅਜੇ ਆਹ ਢਿੱਲਾਂ ਸਾਰੀਆਂ ਭਰਨੀਆਂ ਇਹਨੇ।
ਠੰਡੀ।
ਲੈ ਜਾ ਫਿਰ। ਬਾਕੀ ਠੰਡੀ ਧੀਰੀ ਪੂਰੀ ਆ ਜਿਹੜੀ।
ਕੱਦ ਵੀ ਵੀਰ ਜੀ ਇੱਕ ਬਹੁਤਾ ਛੋਟਾ ਜਿਹਾ ਹੁੰਦਾ ਨਾ, ਕੱਦ ਵੀ ਬਹੁਤ ਵਧੀਆ ਜਰਸੀ ਸਾਹਿਬ ਦੇ ਨਾਲ।
ਜਰਸੀ ਦੇ ਹਿਸਾਬ ਨਾਲ ਕੱਦ ਜਿਹੜਾ ਠੀਕ ਹੈ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮਤਲਬ ਵੀਰ ਜੀ, ਇਹ ਵੀ ਵੀਰਾਂ ਨੇ ਜਿੰਨਾ ਕੁ ਆਪਾਂ ਲਈ, ਉਹਨਾਂ ਨੇ ਵੀਡੀਓ ਵੇਖ ਹੀ ਲੈਣੀ ਹੈ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤਿਆਰ ਹੋਈ ਹੋਵੇ ਭਾਵੇਂ 50 55 ਦੀ ਵੇਚਦੀ ਏ।
ਅੱਛਾ।
ਹੁਣ ਵੀਰ ਜੀ ਆਪਾਂ ਇਹਦੇ ਜੈਸ ਨੋ ਹੀ ਕਰਨਾ ਜੀ।
ਠੀਕ ਆ।
ਹੁਣ ਆਪਾਂ ਵੀਰ ਜੀ ਦੇਵਾਂਗੇ 40,000 ਦੀ।
40,000 ਦੀ।
ਹਾਂਜੀ ਵੀਰ ਜੀ, ਜੈਸ ਨੂੰ।
ਛੋਟ ਛਾਟ ਵਿੱਚੋਂ ਕਰ ਦੋਗੇ ਮੌਕੇ ਤੇ? ਲੋਹੜੀ ਲੋਹੜੀ ਦਈ ਆ ਹੁਣ, ਨਿਆਣਿਆਂ ਦੀਆਂ ਜੋਗੇ, ਗੁੱਡੀਆਂ ਗੱਡੀਆਂ ਜੋਗੇ ਛੱਡ ਦਿਓ ਮੌਕੇ ਤੇ।
ਵੀਰ ਜੀ, 1000 ਰੁਪਏ ਛੱਡ ਦਾਂਗੇ।
ਅੱਛਾ, 40 ਚੋਂ 1000 ਛੱਡ ਦੋਗੇ।
ਹਾਂਜੀ, 1000 ਰੁਪਏ ਛੱਡ ਦਾਂਗੇ ਵੀਰ ਜੀ, ਜਿਹੜਾ ਵੀ ਵੀਰ ਭਰਾ ਖੜੂਗਾ ਨਾ ਵੀਰ ਜੀ, ਉਹਨਾਂ ਨੇ ਚੰਗੀ ਰੀਝ ਨਾਲ ਸਾਂਭੀਆਂ ਵੱਛੀਆਂ। ਚਲੋ ਉਹਨਾਂ ਨੇ ਆਪਣਾ ਮਾਨ ਤਾਨ ਕਰਕੇ ਦਿੱਤੀਆਂ, ਆਪਾਂ ਕਿਸੇ ਵੀਰ ਭਰਾ ਨੂੰ ਮਾਨ ਤਾਨ ਕਰਕੇ ਦੇ ਦਾਂਗੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ। ਬਾਕੀ ਇਸ ਤਰ੍ਹਾਂ ਥਣ ਤੁਹਾਨੂੰ ਓਕੇ ਸਾਰੇ ਬਿਲਕੁਲ?
ਹਾਂਜੀ ਹਾਂਜੀ, ਓਕੇ ਵੀਰ ਜੀ, ਇਹ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਥਣਾਂ ਦੀ ਪਿੱਛੇ ਦੀ ਉਹ ਆਪਣੀ ਗਰੰਟੀ। ਸਾਨੂੰ ਮਗਰੋਂ ਘਰਾਂ ਦਿੱਤੀ, ਅਸੀਂ ਤੁਹਾਨੂੰ ਵੀ ਗਰੰਟੀ ਦੇਵਾਂਗੇ ਗਾਂ ਵੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਬਹੁਤ ਵਧੀਆ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।